ਇੱਧਰ ਫੜਦੇ ਆਂ, ਕੋਈ ਨਹੀਂ, ਫੜਦੇ ਆਂ, ਫੜਦੇ ਆਂ।
ਸੋ ਤੁਸੀਂ ਦੇਖ ਸਕਦੇ ਹੋ, ਸੇਵਾਦਾਰ ਵੀਰਾਂ ਵੱਲੋਂ ਪੋਸਟਰ ਲਾਏ ਜਾ ਰਹੇ ਨੇ।
ਹਰੀਓਮ ਜੀ, ਸਾਰੇ ਭਗਤਾਂ ਨੂੰ ਬੇਨਤੀ ਹੈ ਕਿ ਸੂਲਰ ਚੌਕ ਪਟਿਆਲਾ ਵਿਖੇ ਹਰੀਓਮ ਗਊਸ਼ਾਲਾ ਦੇ ਵਿੱਚ ਸਪਤਾਹ ਯੱਗ ਕਰਾਇਆ ਜਾ ਰਿਹਾ ਹੈ ਪੱਚੀ ਤੋਂ ਇਕੱਤੀ ਤੱਕ। ਪੱਚੀ ਤਰੀਕ ਅੱਠਵਾਂ ਮਹੀਨਾ, ਇਕੱਤੀ ਤਰੀਕ ਤੱਕ ਸਪਤਾਹ ਯੱਗ ਹੈ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਪਹੁੰਚ ਕੇ ਸੰਤਾਂ ਦੇ ਦਰਸ਼ਨ ਕਰੋ ਜੀ। ਹਰੀਓਮ ਜੀ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਭਰਾ ਜੱਗੀ, YouTube channel Rang Pinda De। ਸੋ ਸਾਰੇ ਵੀਰ ਭੈਣ ਭਰਾਵਾਂ ਨੂੰ ਬੇਨਤੀ ਕੀਤੀ ਜਾ ਰਹੀ ਹੈ ਕਿ ਤੁਸੀਂ ਜਿਹੜਾ ਇਹ ਪੋਸਟਰ ਦੇਖ ਰਹੇ ਹੋ, ਸੇਵਾਦਾਰਾਂ ਵੱਲੋਂ ਲਗਾਏ ਜਾ ਰਹੇ ਨੇ। ਸੋ ਸ੍ਰੀ ਰਾਧਾ ਅਸ਼ਟਮੀ ਮਹੋਤਸਵ ਮਨਾਉਂਦੇ ਹੋਏ ਸ਼੍ਰੀ ਮੱਧ ਭਾਗਵਤ ਮਹਾਪੁਰਾਣ ਸਪਤਾਹ ਜੱਗ, ਸਥਾਨ ਹਰੀਓਮ ਗੋਬਿੰਦ ਗਊਸ਼ਾਲਾ, ਸੂਲਰ ਚੌਂਕ, ਪਟਿਆਲਾ। ਸੋ ਬਾਬਾ ਜੀ ਦੀ ਸਪਤਾਹ ਜੱਗ ਕਰਵਾਈ ਜਾ ਰਹੀ ਆ ਸੂਲਰ ਵਿਖੇ, ਪਟਿਆਲਾ। ਸੋ ਮਿਤੀ ਪੱਚੀ ਅਗਸਤ ਦੋ ਹਜ਼ਾਰ ਪੱਚੀ ਦਿਨ ਸੋਮਵਾਰ ਤੋਂ ਪਾਠ ਪ੍ਰਕਾਸ਼ ਕਰਵਾਏ ਜਾ ਰਹੇ ਨੇ। ਸੰਪੂਰਨ ਭੋਗ ਮਿਤੀ ਇਕੱਤੀ ਅਗਸਤ ਦੋ ਹਜ਼ਾਰ ਪੱਚੀ ਦਿਨ ਐਤਵਾਰ ਨੂੰ ਸਮਾਂ ਗਿਆਰਾਂ ਵਜੇ ਭੋਗ ਪਾਏ ਜਾਣਗੇ। ਕਥਾ ਦਾ ਸਮਾਂ ਹੈਗਾ ਰੋਜ਼ਾਨਾ ਦੁਪਹਿਰੇ ਤਿੰਨ ਵਜੇ ਤੋਂ ਸ਼ਾਮ ਸਾਢੇ ਪੰਜ ਵਜੇ ਤੱਕ। ਆਚਾਰਿਆ ਪੰਡਤ ਸ਼੍ਰੀ ਰਾਮ ਸੇਵਕ ਸ਼ਾਸਤਰੀ ਜੀ ਕਲਵਾਣੂ ਵਾਲੇ ਪਹੁੰਚ ਰਹੇ ਨੇ। ਹਵਨ ਮਿਤੀ ਇਕੱਤੀ ਅਗਸਤ ਦੋ ਹਜ਼ਾਰ ਪੱਚੀ, ਸਮਾਂ ਸਵੇਰੇ ਅੱਠ ਵਜੇ। ਸੰਤਾਂ ਦੀ ਪੰਗਤ ਬਾਰਾਂ ਵਜੇ। ਸੋ ਸਾਰੇ ਹੀ ਮੇਰੇ ਵੀਰ ਭੈਣ ਭਰਾਵਾਂ ਨੂੰ ਬੇਨਤੀ ਹੈ ਕਿ ਸੂਲਰ ਚੌਂਕ ਪਟਿਆਲਾ ਵਿਖੇ ਪਹੁੰਚਣ ਦੀ ਕਿਰਪਾਲਤਾ ਕਰਨੀ ਤੇ ਸਪਤਾਹ ਜੱਗ ਦਾ ਲਾਹਾ ਲੈਣਾ ਜੀ।
ਜੈ ਹਰੀ ਓਮ।
ਜੈ ਸ਼੍ਰੀ ਕ੍ਰਿਸ਼ਨਾ, ਜੈ ਸ਼੍ਰੀ ਕ੍ਰਿਸ਼ਨਾ, ਜੈ ਸ਼੍ਰੀ ਕ੍ਰਿਸ਼ਨਾ। ਸੋ ਸਾਰੇ ਹੀ ਵੀਰ ਭੈਣ ਭਰਾਵਾਂ ਨੂੰ ਬੇਨਤੀ ਹੈ ਕਿ ਸਪਤਾਹ ਜੱਗ ਵਿੱਚ ਪਹੁੰਚਣ ਦੀ ਕਿਰਪਾਲਤਾ ਕਰਨੀ ਜੀ। ਸੋ ਸੂਲਰ ਚੌਂਕ ਪਟਿਆਲਾ ਵਿਖੇ ਕਰਵਾਇਆ ਜਾ ਰਿਹਾ। ਸੋ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਪਹੁੰਚਣ ਦੀ ਕਿਰਪਾਲਤਾ ਕਰਨੀ ਜੀ। ਜੈ ਸ਼੍ਰੀ ਕ੍ਰਿਸ਼ਨਾ, ਜੈ ਸ਼੍ਰੀ ਕ੍ਰਿਸ਼ਨਾ।